ਪੰਜਾਬ ਐਦਾ ਚੈਨਲ ਤੇ ਤੁਹਾਡਾ ਸਵਾਗਤ ਹੈ ਇਸ ਵੀਡੀਓ ਦੇ ਵਿੱਚ ਅਗਲੇ 15 ਦਿਨ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਕਿਸ ਤਰ੍ਹਾਂ ਮੌਸਮ ਰਹੇਗਾ ਉਸ ਦੀ ਜਾਣਕਾਰੀ ਸ਼ੇਅਰ ਕਰਾਂਗੇ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮਾਲਵੇ ਇਲਾਕੇ ਦੇ ਵਿੱਚ ਤੇ ਲੁਧਿਆਣਾ ਇਲਾਕੇ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਦਿਨ ਸੋਮਵਾਰ 9 ਤਰੀਕ ਨੂੰ ਹੋਵੇਗੀ ਤੇ ਬਾਕੀ ਦਿਨਾਂ ਦੇ ਵਿੱਚ ਥੋਪ ਲੱਗਣ ਦੀ ਸੰਭਾਵਨਾ ਰਾਤ ਦੇ ਟਾਈਮ ਘੱਟ ਤੋਂ ਘੱਟ ਟੈਂਪਰੇਚਰ 4 ਡਿਗਰੀ ਸੈਲਸੀਅਸ ਜਾਵੇਗਾ ਅਗਲੇ 2 ਹਫ਼ਤਿਆਂ ਦੇ ਵਿੱਚ ਤੇ ਨਾਲ ਸਵੇਰ ਦੇ ਟਾਈਮ ਦਿਨ ਦੇ ਟਾਈਮ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ ਹੁਣ ਜੇ ਨਜ਼ਰ ਮਾਰੀ ਹੈ ਕਿ ਮਾਝਾ ਇਲਾਕੇ ਦੇ ਵਿੱਚ ਤਰਨਤਾਰਨ ਅੰਮ੍ਰਿਤਸਰ ਤੇ ਬਾਕੀ ਮਾਝਾ ਇਲਾਕੇ ਦੇ ਵਿੱਚ 3 ਤਰੀਕ ਤੇ 7 ਤਰੀਕ ਨੂੰ ਬਦਲ ਹੋਣ ਦੀ ਸੰਭਾਵਨਾ ਰਹੇਗੀ ਬਾਕੀ ਦਿਨਾਂ ਦੇ ਵਿੱਚ ਧੁੱਪ ਲੱਗਣ ਦੀ ਸੰਭਾਵਨਾ ਰਾਤ ਦੇ ਟਾਈਮ 4 ਤੋਂ 5 ਡਿਗਰੀ ਟੈਂਪਰੇਚਰ ਘਟ ਤੋਂ ਘਟ ਜਾਵੇਗਾ ਤੇ ਦਿਨ ਦੇ ਟਾਈਮ ਵੱਧ ਤੋਂ ਵੱਧ ਟੈਂਪਰੇਚਰ 22 ਤੋਂ 23 ਡਿਗਰੀ ਹੋਵੇਗਾ ਇਹਨਾਂ ਦਿਨਾਂ ਦੇ ਵਿੱਚ ਸਵੇਰ ਦੇ ਟਾਈਮ ਹਲਕੀ ਤੋਂ ਦਰਮਿਆਨੀ ਧੁੰਦ ਪੈਣ ਦੀ ਸੰਭਾਵਨਾ ਬਰਕਰਾਰ ਰਹੇਗੀ ਜਲੰਧਰ ਨਵਾਂ ਸ਼ਹਿਰ ਤੇ ਬਾਕੀ ਦਵਾਬਾ ਇਲਾਕੇ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ 9 ਤਰੀਕ ਨੂੰ ਸਵੇਰੇ ਹੋਵੇਗੀ ਤੇ 7 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਰਹਿਣ ਦੀ ਸੰਭਾਵਨਾ ਰਹੇਗੀ। ਘੜ ਤੋਂ ਘੜ ਟੈਂਪਰੇਚਰ 4 ਡਿਗਰੀ ਸੈਲਸੀਅਸ ਅਗਲੇ 2 ਹਫ਼ਤਿਆਂ ਦੇ ਵਿੱਚ ਤੇ ਦੁਪਹਿਰ ਦੇ ਟਾਈਮ 24 ਤੋਂ 23 ਡਿਗਰੀ ਸੈਲਸੀਅਸ ਟੈਂਪਰੇਚਰ ਰਹੇਗਾ ਤੇ ਨਾਲ ਹਰ ਕਿਸੇ ਦਰਮਿਆਨੀ ਬੱਦਲਵਾਈ ਤੇ ਸਵੇਰ ਦੇ ਟਾਈਮ ਧੁੰਦ ਪੈਣ ਦੀ ਸੰਭਾਵਨਾ ਰਹੇਗੀ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਮੌਸਮ ਦੀ ਜਾਣਕਾਰੀ ਮਿਲਦੀ ਰਵੇ ਬਹੁਤ-ਬਹੁਤ ਤੁਹਾਡਾ ਧੰਨਵਾਦ ਪੰਜਾਬ ਵੈਦਰ ਚੈਨਲ ਤੇ ਤੁਹਾਡਾ ਸਵਾਗਤ ਹੈ ਇਸ ਵੀਡੀਓ ਦੇ ਵਿੱਚ ਅਗਲੇ 15 ਦਿਨ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਕਿਸ ਤਰ੍ਹਾਂ ਮੌਸਮ ਰਹੇਗਾ ਉਸ ਦੀ ਜਾਣਕਾਰੀ ਸ਼ੇਅਰ ਕਰਾਂਗੇ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮਾਲਵੇ ਇਲਾਕੇ ਦੇ ਵਿੱਚ ਤੇ ਲੁਧਿਆਣਾ ਇਲਾਕੇ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਦਿਨ ਸੋਮਵਾਰ 9 ਤਰੀਕ ਨੂੰ ਹੋਵੇਗੀ ਤੇ ਬਾਕੀ ਦਿਨਾਂ ਦੇ ਵਿੱਚ ਧੁੱਪ ਲੱਗਣ ਦੀ ਸੰਭਾਵਨਾ ਰਾਤ ਦੇ ਟਾਈਮ ਘੱਟੋ-ਘੱਟ ਟੈਂਪਰੇਚਰ 4 ਡਿਗਰੀ ਸੈਲਸੀਅਸ ਜਾਵੇਗਾ ਅਗਲੇ ਦੋ ਹਫਤੇਾਂ ਦੇ ਵਿੱਚ ਤੇ ਨਾਲ ਸਵੇਰ ਦੇ ਟਾਈਮ ਦਿਨ ਦੇ ਟਾਈਮ ਧੁੱਪ ਲੱਗਣ ਦੀ ਸੰਭਾਵਨਾ ਰਹੇਗੀ ਹੁਣ ਜੇ ਨਜ਼ਰ ਮਾਰੀਏ ਕਿ ਮਾਝਾ ਇਲਾਕੇ ਦੇ ਵਿੱਚ ਤਰਨਤਾਰਨ ਅੰਮ੍ਰਿਤਸਰ ਤੇ ਬਾਕੀ ਮਾਝਾ ਇਲਾਕੇ ਦੇ ਵਿੱਚ 3 ਤਰੀਕ ਤੇ 7 ਤਰੀਕ ਨੂੰ ਬਦਲ ਹੋਣ ਦੀ ਸੰਭਾਵਨਾ ਰਹੇਗੀ ਬਾਕੀ ਦਿਨਾਂ ਦੇ ਵਿੱਚ ਧੁੱਪ ਲੱਗਣ ਦੀ ਸੰਭਾਵਨਾ ਰਾਤ ਦੇ ਟਾਈਮ 4 ਤੋਂ 5 ਡਿਗਰੀ ਟੈਂਪਰੇਚਰ ਘੱਟ ਤੋਂ ਘੱਟ ਜਾਵੇਗਾ ਤੇ ਦਿਨ ਦੇ ਟਾਈਮ ਵੱਧ ਤੋਂ ਵੱਧ ਟੈਂਪਰੇਚਰ 22 ਤੋਂ 23 ਡਿਗਰੀ ਹੋਵੇਗਾ ਇਹਨਾਂ ਦਿਨਾਂ ਦੇ ਵਿੱਚ ਸਵੇਰ ਦੇ ਟਾਈਮ ਹਲਕੇ ਤੋਂ ਦਰਮਿਆਨੀ ਧੁੰਦ ਪੈਣ ਦੀ ਸੰਭਾਵਨਾ ਬਰਕਰਾਰ ਰਹੇਗੀ। ਜਲੰਧਰ, ਨਵਾਂ ਸ਼ਹਿਰ ਤੇ ਬਾਕੀ ਦਬਾਬਾ ਇਲਾਕੇ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ 9 ਤਰੀਕ ਨੂੰ ਸਵੇਰੇ ਹੋਵੇਗੀ ਤੇ 7 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਰਹਿਣ ਦੀ ਸੰਭਾਵਨਾ ਰਹੇਗੀ। ਘੜ ਤੋਂ ਘੜ ਟੈਂਪਰੇਚਰ 4 ਡਿਗਰੀ ਸੈਲਸੀਅਸ ਅਗਲੇ 2 ਹਫ਼ਤਿਆਂ ਦੇ ਵਿੱਚ ਤੇ ਦੁਪਹਿਰ ਦੇ ਟਾਈਮ 24 ਤੋਂ 23 ਡਿਗਰੀ ਸੈਲਸੀਅਸ ਟੈਂਪਰੇਚਰ ਰਹੇਗਾ ਤੇ ਨਾਲ ਹਰ ਕਿਰ ਤੋਂ ਦਰਮਿਆਨੀ ਬਦਲਵਾਈ ਤੇ ਸਵੇਰ ਦੇ ਟਾਈਮ ਤੰਦਪੈਣ ਦੀ ਸੰਭਾਵਨਾ ਰਹੇਗੀ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਮੌਸਮ ਦੀ ਜਾਣਕਾਰੀ ਮਿਲਦੀ ਰਹੇ ਬਹੁਤ ਬਹੁਤ ਤੁਹਾਡਾ ਧੰਨਵਾਦ